ਸਤਿ ਸ਼੍ਰੀ ਅਕਾਲ ਜੀ, ਬਹੁਤ ਬਹੁਤ ਸਵਾਗਤ ਹੈ ਜੀ ਤੁਹਾਡਾ ਤੁਹਾਡੇ ਆਪਣੇ ਚੈਨਲ U P De Punjabi Pind ਤੇ। ਅੱਜ ਮੈਂ ਬਣਾਉਣ ਲੱਗੀ ਹਾਂ ਨਿੰਬੂ ਦਾ ਖੱਟਾ ਮਿੱਠਾ ਭਰਵਾਂ ਅਚਾਰ ਤੇ ਮੈਂ ਤੁਹਾਡੇ ਨਾਲ ਸ਼ੇਅਰ ਕਰਦੀ ਹਾਂ। ਇੱਥੇ ਜੀ ਮੈਂ ਨਿੰਬੂਆਂ ਨੂੰ ਚੰਗੀ ਤਰ੍ਹਾਂ ਧੋ ਕੇ ਇਹਨਾਂ ਨੂੰ ਸੁਕਾ ਲਿਆ। ਬਿਲਕੁਲ ਵੀ ਪਾਣੀ ਨਹੀਂ ਹੋਣਾ ਚਾਹੀਦਾ, ਬਿਲਕੁਲ ਸੁੱਕੇ ਹੋਣੇ ਚਾਹੀਦੇ ਆ ਨਿੰਬੂ। ਤੇ ਇਹਨਾਂ ਨੂੰ ਚੰਗੀ ਤਰ੍ਹਾਂ ਸੁਕਾ ਲਿਆ ਤੇ ਹੁਣ ਮੈਂ ਦੱਸਦੀ ਹਾਂ ਮਸਾਲੇ ਦੇ ਵਿੱਚ ਕੀ ਲਿਆ। ਇੱਥੇ ਮੈਂ ਲਿਆ ਜੀਰਾ, ਤਿੰਨ ਚਾਰ ਚਮਚ ਜੀਰੇ ਦੇ ਤੇ ਦੋ ਤਿੰਨ ਚਮਚ ਜਵੈਣ ਦੇ ਲਏ ਆ। ਤੁਸੀਂ ਆਪਣੇ ਅਚਾਰ ਦੇ ਅਕੋਰਡਿੰਗ ਮਸਾਲਾ ਲੈ ਲੈਣਾ। ਤੇ ਇਹਨੂੰ ਮੈਂ ਦਰਦਰਾ ਜਿਹਾ ਪੀਸ ਲਿਆ, ਬਹੁਤ ਜ਼ਿਆਦਾ ਬਰੀਕ ਨਹੀਂ ਕੀਤਾ, ਬਸ ਦਰਦਰਾ ਜਿਹਾ ਜਿਵੇਂ ਆਪਾਂ ਕੁੱਟੀ ਦਾ ਉਵੇਂ ਦਾ ਮਸਾਲਾ ਪੀਸ ਲਿਆ। ਤੇ ਹੁਣ ਇਹਦੇ ਵਿੱਚ ਦੋ ਚਮਚ ਕਾਲੇ ਨਮਕ, ਨਮਕ ਤੁਸੀਂ ਆਪਣੇ ਟੇਸਟ ਦੇ ਅਕੋਰਡਿੰਗ ਮਿਲਾ ਸਕਦੇ ਹੋ, ਤੇ ਮੈਂ ਕਾਲਾ ਨਮਕ ਹੀ ਯੂਜ਼ ਕੀਤਾ, ਕਾਲੇ ਨਮਕ ਨਾਲ ਜ਼ਿਆਦਾ ਟੇਸਟੀ ਬਣਦਾ, ਤੇ ਤੁਸੀਂ ਚਾਹੋ ਤਾਂ ਦੂਜਾ ਨਮਕ ਵੀ ਪਾ ਸਕਦੇ ਹੋ। ਤੇ ਹੁਣ ਇੱਥੇ ਦੋ ਹੀ ਚਮਚ ਮੈਂ ਚੀਨੀ ਦੇ ਪਾਏ ਆ, ਆਹ ਦੇਖੋ ਜੀ, ਦੋ ਚਮਚ ਚੀਨੀ ਦੇ। ਤੇ ਹੁਣ ਇਹਦੇ ਵਿੱਚ ਥੋੜ੍ਹੀ ਜਿਹੀ ਕਾਲੀ ਮਿਰਚ ਪੀਸੀ ਹੋਈ ਪਾਈ ਆ। ਤੁਸੀਂ ਅਚਾਰ ਦੇ ਮੁਤਾਬਕ ਆਪਣਾ ਹੈ ਨਾ ਇਹ ਸਮਾਨ ਲੈਣਾ ਵੀ ਕਿੰਨਾ ਕੁ। ਹੁਣ ਇਹਨਾਂ ਨੂੰ ਚੰਗੀ ਤਰ੍ਹਾਂ ਆਪਾਂ ਮਿਕਸ ਕਰ ਲੈਂਦੇ ਹਾਂ। ਮਿਕਸ ਕਰਨ ਤੋਂ ਬਾਅਦ 'ਚ ਫਿਰ ਇਹਨਾਂ ਨੂੰ ਨਿੰਬੂਆਂ ਦੇ ਵਿੱਚ ਭਰਾਂਗੇ। ਪਲੀਜ਼ ਜੇਕਰ ਤੁਸੀਂ ਨਿਊ ਹੋ ਮੇਰੇ ਚੈਨਲ ਤੇ ਤਾਂ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰ ਲਿਓ ਜੀ, ਲਾਈਕ ਵੀ ਕਰਿਓ ਵੀਡੀਓ ਨੂੰ ਤੇ ਆਪਣੇ ਫਰੈਂਡ ਸਰਕਲ 'ਚ ਸ਼ੇਅਰ ਵੀ ਕਰਿਓ ਜੀ ਤੇ ਆਪਣੇ ਪਿਆਰੇ ਪਿਆਰੇ ਕਮੈਂਟ ਵੀ ਕਰਿਓ ਜੀ। ਤੇ ਬਹੁਤ ਹੀ ਟੇਸਟੀ ਅਚਾਰ ਬਣਦਾ, ਬਿਲਕੁਲ ਵੀ ਖਰਾਬ ਨਹੀਂ ਹੁੰਦਾ ਅਗਰ ਇਸ ਤਰੀਕੇ ਨਾਲ ਆਪਾਂ ਬਣਾਉਂਦੇ ਹਾਂ। ਤੇ ਹੁਣ ਆਪਾਂ ਨਿੰਬੂਆਂ ਦੀ ਕਟਿੰਗ ਕਰਦੇ ਹਾਂ। ਇਸ ਤਰੀਕੇ ਨਾਲ ਆਪਾਂ ਨਿੰਬੂ ਕੱਟਣਾ, ਬਿਲਕੁਲ ਅਲੱਗ ਨਹੀਂ ਕਰਨੇ, ਦੋ ਪੀਸ ਇੱਕ ਸਾਈਡ ਤੋਂ ਜੁੜਿਆ ਰਹਿਣ ਦੇਣਾ ਤੇ ਐਵੇਂ ਆਪਾਂ ਟੱਕ ਲਾ ਲੈਣਾ, ਅੱਧਾ ਕੱਟ ਲੈਣਾ ਤੇ ਫਿਰ ਇਹਨੂੰ ਆਪਾਂ ਇੱਕ ਕੌਲੀ ਦੇ ਵਿੱਚ ਇਹਦਾ ਰਸ ਨਿਚੋੜ ਲੈਣਾ। ਕੁਛ ਨਿੰਬੂਆਂ ਮੈਂ ਪਹਿਲਾਂ ਨਿਚੋੜੇ ਸੀ ਤੇ ਆਹ ਦੇਖੋ ਜੀ, ਇਸ ਤਰੀਕੇ ਨਾਲ ਅੱਧਾ ਕੁ ਰਸ ਨਿਚੋੜ ਦੇਣਾ, ਅੱਧਾ ਕੁ ਵਿੱਚ ਹੀ ਰਹਿਣ ਦੇਣਾ। ਇਸ ਤਰੀਕੇ ਨਾਲ ਆਪਾਂ ਇਹਨੂੰ ਨਿਚੋੜ ਨਿਚੋੜ ਕੇ ਰੱਖ ਦੇਣਾ। ਬਿਲਕੁਲ ਨਿੰਬੂ ਦੋਨੋਂ ਅਲੱਗ ਨਹੀਂ ਕਰਨੇ, ਸਿਰਫ ਅੱਧਾ ਟੁਕ ਅੱਧਾ ਆਪਾਂ ਕੱਟ ਕਰਨਾ, ਅੱਧਾ ਜੁੜਿਆ ਰਹਿਣ ਦੇਣਾ ਇਸ ਤਰੀਕੇ ਨਾਲ। ਹੁਣ ਇਹਦਾ ਵੀ ਰਸ ਨਿਚੋੜ ਦਿੰਨੇ ਆ। ਤੇ ਇਹਦੇ ਵਿੱਚ ਆਪਾਂ ਕੋਈ ਵੀ ਨਾ ਤੇਲ ਨਾ ਸਿਰਕਾ ਕੋਈ ਚੀਜ਼ ਯੂਜ਼ ਨਹੀਂ ਕਰਨੀ। ਇਸੇ ਤਰੀਕੇ ਨਾਲ ਇਹ ਅਚਾਰ ਬਣਾਵਾਂਗੇ ਤਾਂ ਪੂਰਾ ਸਾਲ ਆਪਣਾ ਅਚਾਰ ਇਹ ਖਰਾਬ ਨਹੀਂ ਹੋਊਗਾ ਤੇ ਬਹੁਤ ਹੀ ਟੇਸਟੀ ਬਣੂਗਾ। ਇਸ ਤਰੀਕੇ ਨਾਲ ਸਾਰੇ ਨਿੰਬੂ ਆਪਾਂ ਕੱਟ ਲੈਣੇ ਆ। ਲਓ ਜੀ, ਆਹ ਦੇਖੋ, ਸਾਰੇ ਕੱਟ ਕੱਟ ਕੇ ਮੈਂ ਇਹਦਾ ਰਸ ਕੌਲੀ ਦੇ ਵਿੱਚ ਨਿਚੋੜ ਲਿਆ ਤੇ ਇਸ ਤਰੀਕੇ ਦੇ ਆਪਾਂ ਰੈਡੀ ਕਰਕੇ ਰੱਖ ਲੈਣੇ ਆ।
ਹੁਣ ਆਪਾਂ ਇਹਨਾਂ ਦੇ ਵਿੱਚ ਮਸਾਲੇ ਦੀ ਫੀਲਿੰਗ ਕਰਦੇ ਹਾਂ। ਆਹ ਦੇਖੋ, ਆਹ ਇੱਕ ਕੌਲੀ ਨਿੰਬੂ ਦਾ ਰਸ ਨਿਕਲਿਆ। ਇਹ ਆਪਾਂ ਇੱਕ ਸਾਈਡ 'ਤੇ ਰੱਖਣਾ, ਇਹਦਾ ਵੀ ਆਪਾਂ ਯੂਜ਼ ਕਰਾਂਗੇ। ਕਿਵੇਂ ਯੂਜ਼ ਕਰਨਾ ਇਹ ਬਾਅਦ 'ਚ ਦੱਸੂੰਗੀ, ਫਿਲਹਾਲ ਇਹਨੂੰ ਸਾਈਡ 'ਤੇ ਰੱਖ ਦਿੰਦੇ ਹਾਂ। ਅਤੇ ਹੁਣ ਆਪਾਂ ਮਸਾਲਾ ਭਰਦੇ ਹਾਂ ਨਿੰਬੂਆਂ ਦੇ ਵਿੱਚ। ਚਮਚ ਨਾਲ ਇੱਕ ਇੱਕ ਨਿੰਬੂ ਦੇ ਵਿੱਚ ਆਪਾਂ ਚੰਗੀ ਤਰ੍ਹਾਂ ਦੱਬ ਦੱਬ ਕੇ ਮਸਾਲਾ ਭਰ ਦੇਣਾ, ਕਿਉਂਕਿ ਮਸਾਲੇ ਨਾਲ ਹੀ ਟੇਸਟ ਆਉਣਾ ਔਰ ਜਿੰਨਾ ਜ਼ਿਆਦਾ ਮਸਾਲਾ ਭਰਾਂਗੇ ਨਿੰਬੂ ਆਪਣੇ ਖਰਾਬ ਨਹੀਂ ਹੋਣਗੇ। ਇਸ ਤਰੀਕੇ ਨਾਲ ਦੇਖੋ, ਹੱਥਾਂ ਨਾਲ ਇਹਨੂੰ ਵਿੱਚ ਫੀਲਿੰਗ ਕਰਨੀ ਆ ਅਤੇ ਬਹੁਤ ਹੀ ਹਾਜ਼ਮੇ ਵਾਲੇ ਅਚਾਰ ਟੇਸਟੀ ਹੁੰਦਾ। ਮੈਨੂੰ ਤਾਂ ਮੇਰਾ ਤਾਂ ਨਿੰਬੂ ਦਾ ਅਚਾਰ ਬਹੁਤ ਫੇਵਰਟ ਆ, ਮੈਨੂੰ ਸਭ ਤੋਂ ਜ਼ਿਆਦਾ ਨਿੰਬੂ ਦਾ ਅਚਾਰ ਵਧੀਆ ਲੱਗਦਾ ਅਤੇ ਜ਼ਰੂਰ ਆਪਾਂ ਨੂੰ ਯੂਜ਼ ਕਰਨਾ ਚਾਹੀਦਾ ਹੈ ਨਾ। ਨਿੰਬੂ ਤਾਂ ਆਪਣੇ ਸਿਹਤ ਲਈ, ਆਪਣੇ ਹਾਜ਼ਮੇ ਲਈ ਚੰਗੇ ਹੁੰਦੇ ਨੇ। ਆ ਮੈਂ ਇੱਕ ਡੱਬਾ ਲੈ ਲਿਆ ਸੁੱਕਾ, ਨਾਲ ਦੀ ਨਾਲ ਫੀਲਿੰਗ ਕਰ ਕਰਕੇ ਇਹਦੇ ਵਿੱਚ ਰੱਖਦੇ ਜਾਵਾਂਗੇ ਇਸ ਤਰੀਕੇ ਨਾਲ। ਆਹ ਦੇਖੋ ਜੀ, ਇੱਕ ਇੱਕ ਨਿੰਬੂ ਇਸੇ ਤਰੀਕੇ ਆਪਾਂ ਮਸਾਲੇ ਦੀ ਫੀਲਿੰਗ ਕਰਾਂਗੇ ਅਤੇ ਡੱਬੇ ਦੇ ਵਿੱਚ ਪਾਉਂਦੇ ਜਾਵਾਂਗੇ। ਡੱਬਾ ਧਿਆਨ ਰੱਖਣਾ, ਕੋਈ ਵੀ ਆਪਾਂ ਜੋ ਲੈਂਦੇ ਹਾਂ ਹੈ ਨਾ, ਵਰਤਮਾਨ ਡੱਬਾ ਜੋ ਵੀ ਕੁਛ ਲੈਂਦੇ ਹਾਂ ਨਾ, ਉਹ ਗਿੱਲਾ ਨਹੀਂ ਹੋਣਾ ਚਾਹੀਦਾ, ਬਿਲਕੁਲ ਸੁੱਕਾ ਹੋਣਾ ਚਾਹੀਦਾ ਅਤੇ ਬਿਲਕੁਲ ਉਹਦਾ ਢੱਕਣ ਟਾਈਟ ਬੰਦ ਹੋਣਾ ਚਾਹੀਦਾ। ਲਓ ਜੀ, ਹੁਣ ਇਸੇ ਤਰੀਕੇ ਨਾਲ ਇੱਕ ਇੱਕ ਕਰਕੇ ਸਾਰੇ ਨਿੰਬੂਆਂ ਨੂੰ ਭਰ ਕੇ ਡੱਬੇ ਦੇ ਵਿੱਚ ਆਪਾਂ ਰੱਖ ਦਿੰਦੇ ਹਾਂ। ਆਹ ਦੇਖੋ ਜੀ, ਦੋਨੋਂ ਪਾਸੇ ਆਪਾਂ ਮਸਾਲਾ ਭਰਨਾ, ਇਹ ਨਹੀਂ ਕਿ ਇੱਕ ਸਾਈਡ 'ਤੇ ਭਰਨਾ। ਦੋਨੋਂ ਪਾਸੇ ਮਸਾਲਾ ਹੋਊਗਾ ਨਾ, ਫਿਰ ਨਿੰਬੂ ਖਰਾਬ ਨਹੀਂ ਹੋਣਗੇ ਇਸ ਤਰੀਕੇ ਨਾਲ। ਅਤੇ ਇਹ ਜਿਹੜੀ ਚੀਨੀ ਆਪਾਂ ਪਾਈ ਹੈ ਨਾ, ਇਹਨੇ ਵਿੱਚ ਹੀ ਮੈਲਟ ਹੋ ਜਾਣਾ ਅਤੇ ਚੀਨੀ ਔਰ ਨਮਕ ਮਿਲ ਕੇ ਵਿੱਚ ਖੱਟਾ ਮਿਲ ਕੇ ਅਤੇ ਅਚਾਰ ਬਿਲਕੁਲ ਵੀ ਖਰਾਬ ਨਹੀਂ ਹੋਣਾ।
ਇਹ ਸਿਰਕੇ ਵਾਂਗੂ ਬਣ ਜਾਣਾ
ਅਤੇ ਤੁਸੀਂ ਸਾਲ ਭਰ ਇਹਨੂੰ ਸਟੋਰ ਕਰਕੇ ਰੱਖ ਸਕਦੇ ਹੋ। ਅਤੇ ਬਾਕੀ ਜਿਵੇਂ ਮੈਂ ਹਮੇਸ਼ਾ ਦੱਸਦੀ ਹੁੰਦੀ ਹਾਂ, ਗਿੱਲਾ ਹੱਥ ਨਹੀਂ ਅਚਾਰ ਨੂੰ ਲਾਉਣਾ ਚਾਹੀਦਾ ਅਤੇ ਅਚਾਰ ਚਮਚ ਨਾਲ ਕੱਢਣਾ ਚਾਹੀਦਾ। ਲਓ ਜੀ, ਅਚਾਰ ਬਣ ਗਿਆ ਆਪਣਾ। ਇਸ ਤਰੀਕੇ ਨਾਲ ਦੇਖ ਲਓ। ਇੱਕ ਮਿੰਟ, ਮੈਂ ਥੱਲੇ ਨੂੰ ਕਰਕੇ ਦਿਖਾਉਂਦੀ। ਆਹ ਦੇਖੋ ਜੀ, ਅਤੇ ਇਹ ਪੰਜ ਸੱਤ ਦਿਨਾਂ 'ਚ ਆਪਣਾ ਅਚਾਰ ਬਣ ਕੇ ਰੈਡੀ ਹੋ ਜਾਣਾ ਖਾਣ ਵਾਲਾ। ਅਤੇ ਹੁਣ ਇਹਦੇ ਵਿੱਚ ਜਿਹੜਾ ਨਿੰਬੂ ਬਚਿਆ ਸੀ ਆਪਣਾ, ਜਿਹੜਾ ਨਿੰਬੂ ਨਿਚੋੜੇ ਸੀ ਆਪਾਂ, ਨਿੰਬੂ ਦਾ ਰਸ, ਉਹ ਪਾਵਾਂਗੇ। ਅਤੇ ਇਸ ਤਰੀਕੇ ਨਾਲ ਪਹਿਲਾਂ ਜਿਹੜਾ ਮਸਾਲਾ ਬਚਿਆ ਇਹ ਸਾਰਾ ਵਿੱਚ ਹੀ ਪਾ ਦਿੰਦੇ ਹਾਂ, ਕਿਉਂਕਿ ਸਾਰਾ ਮਸਾਲਾ ਮਿਕਸ ਹੋ ਜਾਊਗਾ। ਨਿੰਬੂਆਂ ਦੇ ਵਿੱਚ ਮੈਂ ਵੈਸੇ ਬਹੁਤ ਭਰ ਭਰ ਕੇ ਪਾਇਆ, ਤਾਂ ਵੀ ਥੋੜ੍ਹਾ ਬਚ ਗਿਆ ਮਸਾਲਾ। ਅਤੇ ਮਸਾਲਾ ਤਾਂ ਜਿੰਨਾ ਜ਼ਿਆਦਾ ਹੋਵੇ ਉਨਾ ਹੀ ਟੇਸਟੀ ਲੱਗਦਾ ਅਚਾਰ, ਇਸ ਕਰਕੇ ਸਾਰਾ ਮਸਾਲਾ ਵਿੱਚ ਹੀ ਪਾ ਦਿੰਦੇ ਹਾਂ।
ਤੇ ਬਸ ਚਮਚ ਨਾਲ ਅਚਾਰ ਕੱਢੋ, ਡੱਬੇ ਨੂੰ ਹਮੇਸ਼ਾ ਬੰਦ ਰੱਖੋ, ਗਿੱਲੇ ਹੱਥ ਨਾ ਲਾਓ ਤੇ ਥੋੜ੍ਹੇ ਕੁ ਦਿਨਾਂ ਬਾਅਦ ਇਹਨੂੰ ਹਿਲਾਉਂਦੇ ਰਹੋ ਅਚਾਰ ਨੂੰ, ਕਦੇ ਵੀ ਅਚਾਰ ਖਰਾਬ ਨਹੀਂ ਹੋਊਗਾ। ਤੇ ਅਗਰ ਤੁਸੀਂ ਇਸ ਤਰੀਕੇ ਨਾਲ ਬਣਾਓਗੇ। ਲਓ ਜੀ, ਸਾਰਾ ਮਸਾਲਾ ਇਹਦੇ ਵਿੱਚ ਐਡ ਕਰਤਾ। ਉਹ ਦੇਖੋ ਥੱਲੇ ਤੱਕ ਜਾ ਰਿਹਾ ਮਸਾਲਾ। ਤੇ ਬਾਕੀ ਜਦੋਂ ਆਪਾਂ ਰਸ ਪਾਉਣਾ ਤਾਂ ਬਿਲਕੁਲ ਮਿਕਸ ਹੋ ਜਾਣਾ, ਇਹ ਵਿੱਚ ਹੀ ਘੁਲ ਜਾਣਾ। ਲਓ ਜੀ, ਮਸਾਲਾ ਆਪਾਂ ਪਾਤਾ ਸਾਰਾ ਤੇ ਇਹਨੂੰ ਇੱਕ ਵਾਰੀ ਹਿਲਾ ਦਿੰਨੇ ਆ ਤਾਂ ਕਿ ਥੱਲੇ ਤੱਕ ਮਸਾਲਾ ਚਲਿਆ ਜਾਵੇ। ਆਹ ਦੇਖੋ, ਮਸਾਲਾ ਬਿਲਕੁਲ ਥੱਲੇ ਤੱਕ ਜਾ ਚੁੱਕਿਆ। ਹੁਣ ਇਹਦੇ ਵਿੱਚ ਜਿਹੜਾ ਰਸ ਕੌਲੀ ਦੇ ਵਿੱਚ ਕੱਢਿਆ ਸੀ, ਉਹ ਸਾਰਾ ਇਹਦੇ ਵਿੱਚ ਹੀ ਪਾ ਦੇਣਾ ਆਪਾਂ। ਆਹ ਦੇਖੋ, ਇਹ ਕੱਢਣ ਦਾ ਰਸ ਇਹ ਰੀਜ਼ਨ ਸੀ ਕਿ ਫਿਰ ਮਸਾਲਾ ਨਹੀਂ ਸੀ ਭਰਿਆ ਜਾਣਾ ਅਗਰ ਆਪਾਂ ਨਿੰਬੂਆਂ ਦਾ ਰਸ ਨਾ ਕੱਢਦੇ। ਤੇ ਨਾਲੇ ਹੁਣ ਇਹਨੇ ਰਸ ਤੇ ਚੀਨੀ ਨਮਕ ਨੇ ਮਿਲ ਕੇ ਸਿਰਕੇ ਦਾ ਰੂਪ ਲੈ ਲੈਣਾ ਤੇ ਅਚਾਰ ਬਿਲਕੁਲ ਉਹਦੇ ਵਿੱਚ ਬਣ ਜਾਣਾ, ਬਿਲਕੁਲ ਵੀ ਖਰਾਬ ਨਹੀਂ ਹੋਣਾ। ਤੇ ਹੁਣ ਇਹਨੂੰ ਇੱਕ ਵਾਰੀ ਇਸ ਤਰੀਕੇ ਨਾਲ ਚੰਗੀ ਤਰ੍ਹਾਂ ਹਿਲਾ ਦਿੰਨੇ ਆ ਤਾਂ ਕਿ ਮਸਾਲਾ ਸਾਰਾ ਇੱਕ ਜਿਹਾ ਮਿਕਸ ਹੋ ਜਾਵੇ। ਤੇ ਵੈਸੇ ਵੀ ਤੁਸੀਂ ਅਚਾਰ ਨੂੰ ਇਸ ਤਰੀਕੇ ਨਾਲ ਥੋੜ੍ਹੇ ਕੁ ਦਿਨਾਂ ਬਾਅਦ ਹਿਲਾਉਂਦੇ ਰਹੋਗੇ ਨਾ, ਅਚਾਰ ਬਿਲਕੁਲ ਵੀ ਖਰਾਬ ਨਹੀਂ ਹੁੰਦਾ। ਤੇ ਲਓ ਜੀ, ਅਚਾਰ ਆਪਣਾ ਬਣ ਕੇ ਰੈਡੀ ਆ ਤੇ ਪੰਜ ਛੇ ਦਿਨਾਂ ਦੇ ਵਿੱਚ ਇਹ ਬਿਲਕੁਲ ਖਾਣ ਵਾਲਾ ਹੋ ਜਾਊਗਾ। ਤੇ ਇਸ ਤਰੀਕੇ ਨਾਲ ਤੁਸੀਂ ਅਚਾਰ ਬਣਾਓਗੇ ਤਾਂ ਬਿਲਕੁਲ ਵੀ ਖਰਾਬ ਨਹੀਂ ਹੋਊਗਾ ਤੇ ਬਹੁਤ ਜ਼ਿਆਦਾ ਟੇਸਟੀ ਤੇ ਯੰਮੀ ਬਣੂਗਾ। ਕਮੈਂਟ ਕਰਕੇ ਦੱਸਿਓ ਜੀ ਅੱਜ ਦੀ ਮੇਰੀ ਇਹ ਵੀਡੀਓ ਕਿਹੋ ਜਿਹੀ ਲੱਗੀ। ਮਿਲਦੇ ਹਾਂ ਜੀ ਕਿਸੇ ਅਗਲੀ ਵੀਡੀਓ 'ਚ। ਸਤਿ ਸ਼੍ਰੀ ਅਕਾਲ ਜੀ।